ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਮੇਨ ਹਸਪਤਾਲ ਵਿਖੇ ਪਹੁੰਚ ਕੇ ਮਰੀਜ਼ਾਂ ਨਾਲ ਗੱਲਬਾਤ ਕੀਤੀ। ਮਰੀਜ਼ਾਂ ਨੇ ਵੀ ਸੰਤੁਸ਼ਟੀ ਪ੍ਰਗਟ ਕੀਤੀ ਕਿ ਅੱਗੇ ਨਾਲੋਂ ਸਿਹਤ ਸੇਵਾਵਾਂ ਵਧੀਆ ਤਰੀਕੇ ਨਾਲ ਚੱਲ ਰਹੀਆਂ ਹਨ। ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਡੇਂਗੂ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਸੀ, ਉਸ ਨੂੰ ਸਮੇਂ ਤੋਂ ਪਹਿਲਾਂ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਸ ਦੇ ਲਈ ਵੱਧ ਤੋਂ ਵੱਧ ਟੀਮਾਂ ਦਾ ਗਠਨ ਕੀਤਾ ਜਾ ਰਿਹਾ ਹੈ। ਪਿਛਲੇ ਸਾਲ ਦੇ ਸਾਰੇ ਰਿਕਾਰਡ ਰਿਵਿਊ ਕਰਕੇ ਡਾਕਟਰਾਂ ਦੀਆਂ ਡਿਊਟੀਆਂ ਲਾਵਾਂਗਾ। ਜਿੱਥੇ ਡਾਕਟਰਾਂ ਅਤੇ ਕਰਮਚਾਰੀਆਂ ਦੀ ਘਾਟ ਮਹਿਸੂਸ ਹੋ ਰਹੀ ਹੈ, ਉਸ ਨੂੰ ਜਲਦੀ ਹੱਲ ਕੀਤਾ ਜਾਵੇਗਾ।
ਮੁੱਖ ਕਾਰਨ ਜੀ, ਇੱਕ ਤਾਂ ਹੀਟ ਵੇਵ ਜਿਹੜੀ ਬਹੁਤ ਸੀਵੀਅਰ ਹੈ ਇਸ ਵਾਰੀ, ਅਨਪ੍ਰੈਸੀਡੈਂਟਡ ਗਰਮੀ ਪਈ ਹੈ ਜੀ ਪਿਛਲੇ ਸੱਤ ਸਾਲ ਦੇ ਵਿੱਚ। ਉਹਦੇ ਉਹਦੇ ਨਾਲ ਰਿਲੇਟਡ ਸਾਰੀ ਜਿਹੜੀ ਪ੍ਰੈਪਰੇਸ਼ਨ ਅਸੀਂ ਪਹਿਲਾਂ ਆਲਰੇਡੀ ਕੀਤੀਆਂ ਹੋਈਆਂ ਸਾਰੀਆਂ, ਠੀਕ ਚੱਲ ਰਿਹਾ ਆਪਣਾ। ਲੇਕਿਨ ਜਿਹੜਾ ਹੁਣ ਅੱਗੇ ਬਰਸਾਤ ਆਣੀ ਹੈ, ਜਿਹਦੇ ਚ ਡੇਂਗੂ, ਚਿਕਨਗੁਨੀਆ ਔਰ ਜਿਹੜੀਆਂ ਵਾਟਰ ਬੋਰਨ ਹੈ, ਜਿਹੜੇ ਦਸਤ ਦਸਤ ਰੋਗ ਵਗੈਰਾ, ਉਹਨਾਂ ਉਹਨਾਂ ਦੀ ਜ਼ਿਆਦਾ ਰਿਸਕ ਹੁੰਦਾ ਹੈਗਾ ਜੀ। ਉਹ ਅਸੀਂ ਪਿਛਲੇ ਸਾਲ ਦਾ ਸਾਰਾ ਰਿਵਿਊ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਸਾਡੇ ਜਿਹੜੇ ਹੌਟ ਸਪੌਟ ਸੀਗੇ, ਉਹਨਾਂ ਨੂੰ ਸਪੈਸ਼ਲ ਅਟੈਂਸ਼ਨ ਦੇਣੀ ਹੈ ਜੀ। ਔਰ ਉਹਨਾਂ ਦੀ ਰੋਕਥਾਮ ਵਾਸਤੇ ਬੇਸਿਕਲੀ ਜਿਹੜਾ ਹੈਗਾ ਉਹ ਉਹਨੂੰ ਅਸੀਂ ਵੈਕਟਰ ਬੋਰਨ ਤੇ ਵਾਟਰ ਬੋਰਨ, ਜਿਹੜੀਆਂ ਪਾਣੀ ਨਾਲ ਔਰ ਜਿਹੜੀਆਂ ਮੱਛਰ ਮੱਖੀਆਂ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ ਦੀ ਰੋਕਥਾਮ ਵਾਸਤੇ ਜੀ। ਅਹ ਨਹੀਂ, ਇਹਦੇ ਚ ਅਹ, ਇੱਕ ਕੀਤਾ ਹੈ ਜੀ, ਇੱਕ ਤਾਂ ਸਾਡੇ ਜਿਹੜੇ ਪੈਰਾਮੈਡਿਕਸ ਉਹਨਾਂ ਦੀ ਰਿਕਰੂਟਮੈਂਟ ਹੋ ਗਈ ਹੈ। ਉਹਨਾਂ ਦੀ ਫਾਈਲ ਤਕਰੀਬਨ ਜਿਹੜੀ ਹੈਗੀ ਆ ਉਹ ਫਾਈਨਲ ਹੈ। ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੇ ਜਿਹੜਾ ਉਹਨਾਂ ਦਾ ਜਿਹੜਾ ਸਾਰਾ ਡਿਫਰੈਂਟ ਮਹਿਕਮਾ ਤੋਂ ਜਿਹੜੀ ਉਹਦੀ ਕਲੀਅਰੈਂਸ ਹੁੰਦੀ ਹੈ, ਉਹ ਲਈ ਜਾ ਰਹੀ ਹੈ। ਉਹ ਬੜੀ ਜਲਦੀ ਹੋ ਜਾਏਗਾ ਜੀ। ਸਾਢੇ ਪੰਜ ਸੌ ਡਾਕਟਰਾਂ ਦੀ ਜਿਹੜੀ ਪ੍ਰੋਸੈਸ ਚੱਲਦੀ ਹੈ, ਉਹ ਵੀ ਮੈਨੂੰ ਲੱਗਦਾ ਦੋ ਕੁ ਮਹੀਨੇ ਚ ਆ ਜਾਣਗੇ। ਜਿਹੜੀ ਜਿਹੜੀ ਸਟਾਫ ਦੀ ਰਿਕਰੂਟਮੈਂਟ ਆ, ਤੁਸੀਂ ਦੇਖ ਰਹੇ ਹੋ, ਅਹ ਜਿਹੜੀ ਕੇਂਦਰ ਵੀ ਜਿੰਨੀ ਵੀ ਰਿਕਰੂਟਮੈਂਟ ਜਿਹੜੀ ਉਹਨਾਂ ਦੀ ਸੀਗੀਆਂ, ਚਾਹੇ ਆ ਯੂਜੀਸੀ ਨੈਟ ਦਾ ਸੀਗਾ, ਪੇਪਰ ਲੀਕ ਕਰ ਗਿਆ, ਸੋ ਸਾਡੇ ਉਹ ਵਾਲੀ ਪ੍ਰੋਬਲਮ ਨਹੀਂ ਹੈ, ਬਟ ਇਹਨੂੰ ਅਸੀਂ ਬੜਾ ਰਿਲੀਜੀਅਸਲੀ ਕਰਦੇ ਹਾਂ ਜੀ। ਅਹ ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਬੜਾ ਸੈਂਸਿਟਿਵ ਮੈਟਰ ਹੈ, ਕਿਉਂਕਿ ਲੋਕਾਂ ਦੀ ਡਿਮਾਂਡ ਬਹੁਤ ਹੈ, ਸਪਲਾਈ ਘੱਟ ਹੈ। ਸੋ ਇਸ ਕਰਕੇ ਜਿਹੜਾ ਹੈਗਾ ਇਹ ਸਾਰੀ ਪ੍ਰੋਸੈਸ ਜਿਹੜੀ ਚੱਲਦੀ ਪਈ ਹੈ ਤੇ ਇਹ ਪੈਰਾਮੈਡਿਕਸ ਆ ਜਾਣਗੇ ਜੀ ਮਤਲਬ ਅਹ ਬਹੁਤ ਜਲਦੀ ਔਰ ਡਾਕਟਰਸ ਦੀ ਵੀ ਕਰਤਾ। ਹਾਂਜੀ, ਮੈਨੂੰ ਲੱਗਦਾ ਅਹ ਜਿਹੜੇ ਤਾਂ ਪੈਰਾਮੈਡਿਕਸ ਹੈ ਉਹ ਇੱਕ ਦੋ ਮਹੀਨੇ ਚ ਆ ਜਾਣਗੇ, ਡਾਕਟਰਸ ਨੂੰ ਇੱਕ ਦੋ ਮਹੀਨੇ ਬਾਅਦ ਲੱਗ ਸਕਦਾ।
ਜੇਕਰ ਜਿਹੜੇ ਸੀਰੀਅਸ ਪੇਸ਼ੈਂਟ ਉਹਨਾਂ ਨੂੰ ਕੀਤਾ ਜਾਂਦਾ, ਉਸ ਤੋਂ ਬਾਅਦ ਅੱਗੇ ਰੈਫਰ ਕਰਦੇ, ਜਿਹੜੇ ਮਾਈਨਰ ਉਹ ਰੱਖੇ ਜਾਂਦੇ।
ਜੀ।
ਦੇਖੋ, ਕਾਰਨ ਇਹਦੇ ਵਿੱਚ ਮਤਲਬ ਮੈਂ ਉਹੀ ਸਾਰਾ ਰਿਵਿਊ ਕਰਨ ਆਇਆ, ਜਿਹੜੀਆਂ ਵੀ ਸ਼ਾਰਟ ਕਮਿੰਗਸ ਹੈਗੀਆਂ ਬਹੁਤ ਸਾਰੀਆਂ, ਅਸੀਂ ਜਿਹੜੇ ਸਪੈਸ਼ਲਿਸਟ ਸਾਡੇ ਕੋਲ ਨਹੀਂ ਵੀ ਹੈ, ਅਸੀਂ ਲੋਕਲ ਉਹਨਾਂ ਦੀਆਂ ਸਰਵਿਸਿਜ਼ ਹਾਇਰ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਕਿ ਮੁਹੱਲਾ ਕਲੀਨਿਕ ਦਾ ਬੜਾ ਅੱਛਾ ਮਾਡਲ ਸੀ ਸਾਡਾ, ਇੰਪੈਨਲਮੈਂਟ ਬੋਰਡ ਤੇ ਲੈ ਰਹੇ ਹਾਂ। ਇਕਵਿਪਮੈਂਟ ਅਸੀਂ ਐਕਸਰੇ, ਅਲਟਰਾਸਾਊਂਡ ਪਹੁੰਚਾਤੇ ਆ। ਜਿਹੜਾ ਕੋਈ ਉਹਨਾਂ ਕੋਲੇ ਕਿਤੇ ਕੋਈ ਸਪੋਜ਼ ਕਿਸੇ ਕੋਲੇ ਵੈਂਟੀਲੇਟਰ ਹੈ ਜੀ ਜਾਂ ਕੋਈ ਕਾਰਡੀਅਕ ਮੋਨੀਟਰ ਹੈ, ਉਹਦੀ ਰਿਪੇਅਰ ਦੀ ਲੋੜ ਹੈ, ਜਿਹੜੀਆਂ ਮਾਈਨਰ ਚੀਜ਼ਾਂ ਹੈਗੀਆਂ ਉਹ ਕਰਾ ਕੇ। ਬਿਲਡਿੰਗ ਥੋੜੀ ਨਵੀਂ ਬਣੀ ਹੈ, ਅੱਛੀ ਬਿਲਡਿੰਗ ਹੈ, ਕੋਈ ਦਿੱਕਤ ਨਹੀਂ ਹੈ ਬਿਲਡਿੰਗ ਦੀ। ਸੋ ਇਹ ਸਾਰਾ ਕਰਕੇ ਅਸੀਂ ਜਿਹੜੀ ਹੈਗੀ ਆ, ਮੇਰਾ ਪਰਪਸ ਇਹ ਹੈ ਵੀ ਇਹਨਾਂ ਨੂੰ ਜਿਹੜੀ ਐਮਰਜੈਂਸੀ ਸਰਵਿਸ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਹੋਰ ਇਹਨਾਂ ਨੂੰ ਜਿਹੜੀਆਂ ਛੋਟੀਆਂ ਮੋਟੀਆਂ ਸ਼ਾਰਟ ਕਮੀਆਂ ਉਹਨਾਂ ਨੂੰ ਦੂਰ ਕੀਤਾ
रोजगार तो बहुत ज़्यादा नहीं है, बहुत ज़्यादा है, लेकिन लोगों को बैठने की सहूलत भी नहीं है, परेशान बहुत ज़्यादा है।
ਹਾਂਜੀ। ਹਾਂ, ਇਹ ਓਪੀਡੀ ਮਤਲਬ ਇਹ ਵੀ ਇੱਕ ਤੁਸੀਂ ਕੰਪਲੀਮੈਂਟ ਕਰ ਰਹੇ ਹੋ ਇਨਡਾਇਰੈਕਟਲੀ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਹਿਲਾਂ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਨਹੀਂ ਮਿਲਦੀਆਂ, ਹੁਣ ਦਵਾਈਆਂ ਮਿਲਣ ਲੱਗ ਗਈਆਂ, ਐਕਸਰੇ, ਅਲਟਰਾਸਾਊਂਡ ਹੋਣ ਲੱਗ ਗਏ ਆ। ਜਿਹੜੇ ਤੁਹਾਡੇ ਟਰਾਮਾ ਦੇ ਪੇਸ਼ੈਂਟਸ ਆ ਜਾਂ ਰੋਡ ਐਕਸੀਡੈਂਟ ਦੇ ਪੇਸ਼ੈਂਟ ਆ, ਉਹਨਾਂ ਦਾ ਇਲਾਜ ਵੀ ਹੋਣ ਲੱਗ ਗਿਆ। ਤੇ ਸਾਡੇ ਹਸਪਤਾਲਾਂ 'ਚ ਜਿਹੜਾ ਰਸ਼ ਹੈਗਾ ਉਹ ਬਹੁਤ ਜ਼ਿਆਦਾ ਵਧਿਆ ਤੇ ਉਹਦੇ ਕੋਰਸਪੋਂਡਿੰਗ ਅਸੀਂ ਸਟਾਫ ਵਧਾਉਣ ਦੀ ਔਰ ਜਿਹੜੀ ਬਾਕੀ ਦੀ ਸਾਡੀ ਜਿਹੜੀ ਹੈਗੀ ਆ ਸਾਰੀ ਨਾ, ਉਹਦੇ ਜਿਹੜਾ ਇਨਫਰਾਸਟ੍ਰਕਚਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਵੀ ਇੱਥੇ ਕ੍ਰਿਟੀਕਲ ਕੇਅਰ ਯੂਨਿਟ ਬਣਦਾ ਪਿਆ ਜੀ, ਅੰਡਰ ਕੰਸਟਰਕਸ਼ਨ ਹੈ। ਉਹਦੇ ਵਾਸਤੇ ਅਸੀਂ ਡਾਕਟਰ ਨੂੰ ਸਪੈਸ਼ਲੀ ਟ੍ਰੇਨਿੰਗ ਦਵਾ ਰਹੇ ਹਾਂ ਜੀ, ਮਤਲਬ ਜਿਹੜੇ ਤੇ ਕ੍ਰਿਟੀਕਲ ਕੇਅਰ ਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਨੂੰ, ਮਤਲਬ ਜਿਹੜਾ ਵੀ ਕੋਈ ਪੇਸ਼ੈਂਟ ਹੈ, ਜਿਵੇਂ ਕਿਸੇ ਪੇਸ਼ੈਂਟ ਨੂੰ ਸੱਪ ਲੜ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੇ ਦਵਾਈ ਪੀ ਲਈ, ਕਿਸੇ ਦਾ ਕੋਈ ਮਤਲਬ ਫਾਲ ਹੋ ਗਈ, ਤੋਂ ਅਲੱਗ-ਅਲੱਗ ਐਮਰਜੈਂਸੀ ਦਾ ਜਿਹੜਾ ਜਿਹੜਾ ਮੈਨੇਜਮੈਂਟ ਹੈ ਉਹ ਡਿਫਰੈਂਟ ਹੈ। ਉਹ ਡਾਕਟਰ ਸਾਰੇ ਟ੍ਰੇਨਡ ਹੋਣਗੇ in treating all kind of emergency. ਉਹ ਕ੍ਰਿਟੀਕਲ ਕੇਅਰ ਜਿਹੜੇ ਸਪੈਸ਼ਲਿਸਟ ਆ ਉਹਨਾਂ ਦੀ ਟ੍ਰੇਨਿੰਗ ਕਰ ਰਹੇ।
ਸਰ, ਕੋਈ ਵੀ ਅਧਿਕਾਰੀ ਜਿਹੜਾ ਹੈਲਥ ਦਾ, ਉਹ ਆਪਣੀ ਡਿਊਟੀ ਉੱਤੇ ਬਾਹਰ ਕੋਈ ਵੀ ਮਸਲਾ ਅਹ ਸਾਡੀ ਥਾਣਾ ਵਿੱਚ ਜਾਂ ਦੁੱਧ ਵਾਲੇ ਮੰਡੀਆਂ ਉਹ ਅੱਗੇ ਵਰਤਾਈਆਂ ਜਾ ਰਹੀਆਂ, ਰੇਹੜੀਆਂ ਦੇ ਉੱਤੇ ਆ, ਚਾਹੇ ਉਹ ਆਮ ਦੁਕਾਨਾਂ ਦੇ। ਇਸੇ ਤਰੀਕੇ ਇੱਕ ਪਿੰਡ ਹੈਗਾ ਕੱਲ੍ਹ ਹਸਪਤਾਲ ਦੇ ਵਿੱਚ ਉਹਦੇ ਵਿੱਚ ਡੇਂਗੂ ਦੇ ਮਰੀਜ਼ ਬਹੁਤ ਹੈ ਤੇ ਕਾਫੀ ਮੌਤਾਂ ਹੋਈਆਂ, ਤਾਂ ਦੱਸਣ ਦੇ ਬਾਵਜੂਦ ਵੀ ਕੋਈ ਜੀ ਜੀ ਬਿਲਕੁਲ।
ਨਹੀਂ, ਤੁਸੀਂ ਪਿਛਲੇ ਸਾਲ ਦੀ ਗੱਲ ਕਰਦੇ ਹੋ। ਉਹ ਉਹ- ਉਹਦੇ ਵਾਸਤੇ ਮੈਂ ਆਇਆ ਜੀ, ਜਿਹੜਾ ਹੌਟ ਸਪੌਟ ਕਹਿੰਦੇ ਹਾਂ ਅਸੀਂ ਉਹਨੂੰ, ਜਿਹੜੇ ਸਾਡੇ ਹੌਟ ਸਪੌਟ ਸੀ ਉਹਦੇ ਅਸੀਂ ਅਹ, ਪਿਛਲੀ ਵਾਰੀ ਤਾਂ ਸਾਡੇ ਕੋਲ ਡਾਟਾ ਸਾਰਾ ਐਨਾਲਾਈਜ਼ ਕਰ ਰਹੇ ਸੀ ਔਰ ਉਹਨੂੰ ਇਸ ਵਾਰੀ ਦੁਬਾਰਾ ਹੌਟ ਸਪੌਟ ਨਾ ਬਣੇ ਉਹ। ਉਹਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਕਿ ਪਾਣੀ ਦੀ ਸ਼ਾਰਟੇਜ ਹੁੰਦੀ ਗਰਮੀਆਂ 'ਚ, ਲੋਕਾਂ ਨੇ ਡਰਮ ਰੱਖਿਆ ਹੋਇਆ ਭਰ ਲੈਂਦੇ ਆ ਤੇ ਉਹਨੂੰ ਖਾਲੀ ਨਹੀਂ ਕਰਦੇ ਕਦੇ ਵੀ। ਉਹਦੇ ਵਿੱਚ ਜਿਵੇਂ ਫਰਿੱਜ ਦੇ ਨੀਚੇ ਟਰੇ ਹੈਗੀ ਆ ਜਾਂ ਪੰਛੀਆਂ ਲਈ ਪਾਣੀ ਰੱਖਦੇ ਆ ਆਪਾਂ, ਜਾਂ ਕੂਲਰ ਹੈ ਜਿਹੜਾ ਤੁਹਾਡਾ ਡੈਜ਼ਰਟ ਕੂਲਰ ਹੈ, ਇਹ ਮਤਲਬ ਮੋਸਟਲੀ ਜਿਹੜੇ ਕਾਮਨ ਇਹ ਹੈਗੇ ਆ, ਉਹ ਸਾਰਾ ਉਹਨਾਂ ਦੀ ਅਸੀਂ ਕੋਆਰਡੀਨੇਸ਼ਨ ਕਮੇਟੀਆਂ ਬਣਾ ਰਹੇ ਹਾਂ। ਜਿਵੇਂ ਡਿਸਟ੍ਰਿਕਟ ਲੈਵਲ ਤੇ ਡਿਪਟੀ ਕਮਿਸ਼ਨਰ ਸਾਹਿਬ ਹੈਗੇ ਆ ਜੀ, ਇਹਨਾਂ ਦੇ ਨਾਲ ਜਿਹੜਾ Department of Water Supply Sanitation ਹੈ ਜੀ, ਜਿਹੜਾ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਕਰਦੇ ਆ, ਬੀਡੀਪੀਓ ਔਰ ਜਿਹੜੇ ਲੋਕਲ ਬੋਡੀ ਤੁਹਾਡੇ ਈਓ ਹੈਗੇ ਆ ਔਰ ਸਿਹਤ ਮਹਿਕਮਾ, ਐਜੂਕੇਸ਼ਨ ਮਹਿਕਮਾ, ਇਹ ਪੰਜੋ ਮਹਿਕਮੇ ਮਿਲ ਕੇ ਕੰਮ ਕਰਦੇ। ਅਸੀਂ ਹੌਟ ਸਪੌਟ ਨਹੀਂ ਬਣਨ ਦਿਆਂਗੇ, ਬੱਚਿਆਂ ਨੂੰ ਐਜੂਕੇਟ ਕਰਾਂਗੇ ਔਰ ਜਿਹੜੇ ਫਿਊਮੀਗੇਸ਼ਨ ਅਸੀਂ ਜਲਦੀ ਸ਼ੁਰੂ ਕਰ ਰਹੇ ਹਾਂ। ਬਰੀਡਿੰਗ ਟਰੈਕਰ ਦਾ ਨੰਬਰ ਵਧਾਤਾ ਸੀ ਇਸ ਵਾਰੀ, ਅਹ ਉਹਨੂੰ ਅਸੀਂ ਦੁੱਗਣਾ ਕਰਤਾ ਬਰੀਡਿੰਗ ਟਰੈਕਰ ਦਾ, ਤਾਂ ਕਿ ਆਪਾਂ ਨੂੰ ਜਲਦੀ ਪਤਾ ਲੱਗੇ। ਸੋ ਜਿੰਨੀਆਂ ਵੀ ਜੋ ਪਿਛਲੇ ਸਾਲ ਦਾ ਸਾਡਾ ਐਕਸਪੀਰੀਅੰਸ ਸੀ, ਪਿਛਲੀ ਵਾਰੀ ਫਲੱਡ ਬਹੁਤ ਆਏ, ਤੇ ਉਹਦੇ ਨਾਲ ਜੋ ਸਾਡਾ ਐਕਸਪੀਰੀਅੰਸ ਸੀਗਾ ਉਹ ਉਹਦੇ ਤੁਸੀਂ ਇੰਪਰੂਵ ਕਰਾਂਗੇ, ਇੰਪਰੋਵਾਈਜ਼ ਕਰਕੇ ਉਹਨਾਂ ਨੂੰ ਜਿਹੜੇ ਦੁਬਾਰਾ ਉਹਨਾਂ ਨੂੰ ਅਸੀਂ ਹੌਟ ਸਪੌਟ ਨਹੀਂ ਬਣਨ ਦਿਆਂਗੇ।